ਬੇਟੀ ਦੇ ਵਿਆਹ ਵਾਸਤੇ ਜੋੜਿਆ ਸਮਾਨ ਚੋਰ ਦਿਨ ਦਿਹਾੜੇ ਲੈ ਕੇ ਹੋਏ ਫਰਾਰ ਪਟਾਲਾ ਦੇ ਹਾਤੀ ਗੇਟ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਪਰਿਵਾਰ ਆਪਣੇ ਕਿਸੇ ਰਿਸ਼ਤੇਦਾਰ ਦੇ ਘੁੱਟੇ ਗਿਆ ਸੀ ਤੇ ਦਿਨ ਦਿਹਾੜੇ ਉਸਦੇ ਘਰ ਵਿੱਚ ਚੋਰਾਂ ਵੱਲੋਂ ਚੋਰੀ ਕਰ ਲਈ ਗਈ ਅਲਮਾਰੀ ਦੀ ਪੇਟੀ ਦੇ ਕਮਰਿਆਂ ਦੇ ਤਾਲੇ ਤੋੜ ਕੇ ਵਿੱਚੋਂ ਲੱਖਾਂ ਰੁਪਏ ਦਾ ਸੋਨਾ ਅਤੇ ਕਰੀਬ 20000 ਰੁਪਏ ਚੋਰ ਲੈ ਕੇ ਫਰਾਰ ਹੋ ਗਏ ਇਸ਼ਬੰਤੀ ਮਾਲਕ ਨੂੰ ਆਸ-ਪਾਸ ਪੜੋਸ ਦੇ ਲੋਕਾਂ ਨੇ ਫੋਨ ਕਰਕੇ ਜਾਣਕਾਰੀ ਦਿੱਤੀ ਕਿ ਤੁਹਾਡੇ ਘਰ ਦੇ ਦਰਵਾਜ਼ੇ ਖੁੱਲੇ ਨੇ ਜਦੋਂ ਘਰ ਦੇ ਮਾਲਕ ਨੇ ਆ ਕੇ ਘਰ ਦੇਖਿਆ ਤਾਂ ਉਹ ਵੀ ਹੱਕਾ ਪੱਕਾ ਰਹਿ ਗਿਆ ਕਿ ਘਰ ਦੇ ਸਾਰੇ ਹਿਤਾਲੇ ਟੁੱਟੇ ਪਏ ਸੀ ਅਤੇ ਸਮਾਨ ਖਿਲਰਿਆ ਪਿਆ ਸੀ ਇਹ ਸਮਾਨ ਉਸਨੇ ਆਪਣੀ ਬੇਟੀ ਦੀ ਵਿਆਹ ਵਾਸਤੇ ਰੱਖਿਆ ਹੋਇਆ ਸੀ ਹੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੰਗਾਲੇ ਜਾ ਰਹੇ ਨੇ ਬਹੁਤ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ ਤੇਜबीर ਸਿੰਘ ਹਾਥੀਗੜ ਬਾਹਰ ਵਾਲਾ ਹਾਥੀਗੜ ਬੈਂਕ ਦੇ ਸਾਹਮਣੇ ਮੈਂ ਭੋਗ ਤੇ ਗਿਆ ਜੀ ਕੋਈ 10 10:30 ਹੋਵੇ ਨਹੀਂ ਮੇਰੇ ਭੁਆ ਜੀ ਦਾਤ ਹੋਈ ਤੇ ਅੱਜ ਭੋਗ ਹੀ ਮਸਾਣੀਆਂ ਪਿੰਡ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ ਈ ਵੀ ਸਾਢੇ 10 ਵਜੇ ਜਨ ਘਰੋਂ ਨਿਕਲੇ ਆ ਜੀ ਉਤੋਂ ਬਾਅਦ ਜੋ ਵਾਕਿਆ ਹੋਇਆ ਜੀ ਉਤੋਂ ਬਾਅਦ ਹੋਇਆ ਰੇ ਮੈਨੂੰ ਮੈਂ ਉੱਥੇ ਖਾਂਡਪੜ ਸਾਹ ਦਾ ਭੋਗ ਪਿਆ ਅਰਦਾਸ ਬੇਨਤੀ ਹੁੰਦੀ ਓਦੇ ਵਿੱਚ ਮੈਨੂੰ ਫੋਨ ਗਿਆ ਹਨ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆਖ ਲਾਰਾ ਪਿਆ ਜੀ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਿੰਨਾ ਹੀ ਸੋਨਾ ਬਣਾਇਆ ਹੈ ਆਪਣੀ ਬੇਟੀ ਬਾਤ ਦੇ ਜੋ ਵੀ ਤੁਹਾਡਾ ਘਰ ਦਾ ਸੋਨਾ ਸਣਾ ਸਾਰਾ ਲੱਗੇ ਵੀ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਜੀ ਡਿਟੇਲ ਤੇ ਲੈਡੀ ਜੀ ਨੂੰ ਬਹੁਤਾ ਪਤਾ ਹੁੰਦਾ ਜੀ ਦਾਇਰਿਕ ਤਰੀਕੀ ਕੋਈ 5 ਲੱਖ ਦੇ ਕਰੀਬ ਚਾਰ ਪੰਜ ਲੱਖ ਨਗਦੀ ਗਈ ਜੀ ਹੋਰ ਕੋਈ ਐਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ ਵੀ 25 30 ਜਾਂ 25000 ਰੁਪਏ ਲੱਗੇ ਹੋਣਗੇ ਘਟਨਾ ਘਟਨਾ ਸਾਰੀ ਮੈਂ ਤੇ 10:30 ਵਜੇ ਗਿਆ ਜੀ ਇਹ ਤੋਂ ਬਾਅਦ ਦੀ ਘਟਨਾ ਹੋਣ ਦਾ ਟਾਈਮ ਲੈ ਰੋ ਉਹਦੇ ਵਿੱਚ ਘੜੀ ਹੋਈ ਵੀ ਇੱਕ 11:00 ਵਜੇ ਤੋਂ ਲੈ ਕੇ 12:00 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ ਜੀ ਕੰਪਲੇਨਟ ਦਿੱਤੀ ਹੈ ਜੀ ਉਹਦੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ 100 ਨੰਬਰ ਤੇ ਵੀ ਕੀਤੀ ਹੈ ਸੀਸੀਟੀਵੀ ਕੋਈ ਲੱਗੇ ਤਾਂ ਨਹੀਂ ਸੀਸੀਟੀਵੀ ਆ ਗਿਆ ਜੀ ਉਹ ਆ ਕੇ ਪੁਲਿਸ ਲੇਕੇਗੀ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ ਕੋਈ ਵੀ ਨਹੀਂ ਕਰ ਜੀ ਗੁਰੂ ਘਰ ਬੰਦ ਹੀ ਸੀ ਜੀ ਬਾਹਰੋਂ ਤਰਵਾਲੇ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਕਰਕੇ ਕਰ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ ਮੈਂ ਸਤਨਾਮ ਸਿੰਘ ਜੀ ਆਥੀ ਗੇਟ ਬਟਾਲਾ ਜੀ ਇਹ ਕੋਈ 1.5 ਵਜੇ ਦੀ ਗੱਲ ਆ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਰਿਹਾ ਸੀ ਤਾਂ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਹਨੇ ਰੋਲਰ ਵਾਲਾ ਪਾਇਆ ਇਹ ਵੀ ਸਾਰੇ ਜਾਣੇ ਫਿਰ ਇੱਥੇ ਇਹਦੇ ਘਰ ਆਣੀ ਭੋਗ ਤੇ ਗਏ ਐਤੋਂ ਪਹਿਲਾਂ ਕੋਈ 15-20 ਜਣ ਹੋ ਗਏ ਆ ਇੱਥੇ ਅਮਰੀਕ ਸਿੰਘ ਖਾਦ ਵਾਲਾ ਉਹਦੇ ਘਰ ਵੀ ਚੋਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਨਾ ਸਾਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਹੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇਥੋਂ ਦਾ ਭੇਤੀ ਆ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋ ਭੇਤ ਦੇਖ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਇੱਥੇ ਉਹ ਪਰ ਬਾਲਮੀਕੀ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣੇ ਵੈਗਨਰ ਗੱਡੀ ਇੱਥੇ ਆ ਇੱਕ ਪਟੀਆਂ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇ ਕੋ 25000 ਰੁਪਏ ਗਿਆ ਜੀ ਸੋਨਾ ਇਹਨਾਂ ਨੇ ਆਪਣੀ ਗੁੜੀਆ ਵਾਸਤੇ ਬਣਾਇਆ ਸੀ ਗੁੜੀਆ ਦੇ ਵਿਆਹ ਵਾਸਤੇ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋ ਕੰਨਾਂ ਦੇ ਕੋ ਬਣਾ ਲਿਆ ਕੋ ਚੈਨ ਬਣਾ ਲਈ ਕੋਕੜਾ ਬਣਾ ਲਿਆ ਕੋ ਇਹੋ ਜਿਹਾ ਕੁਸੋਣਾ ਹੈ ਉਹ ਸਾਰਾ ਕੁਝ ਲੈ ਗਿਆ ਜੀ ਮੰਗਰਾਖ ਦੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਦੂਜੇ ਦਿਨ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਰਹੀ ਸਭ ਅੱਜ ਚੋਰੀ ਹੋਈ ਕਿੱਥੇ ਹਾਂਜੀ ਤੁਸੀਂ ਦੇਖਿਆ ਕੀ ਦੇਖਿਆ ਕੀ ਹੋਇਆ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ 'ਚ ਫੋਨ ਕਾਲਸ ਰਾਹੀਂ ਇਤਲਾਮ ਮਿਲੀ ਹੈ ਕਿ ਤੇਜਵੀਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਕਿਤੇ ਬਾਹਰ ਗਈ ਹੋਈ ਸੀਗੀ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈਏ ਜਿਹਦੇ ਵਿੱਚ तकरीबन 6-7 ਤੋਲੇ ਸੋਨਾ ਤੇ ਪਲੱਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਅਪਾ ਕੈਮਰਸ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਹੈ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਅਪਾ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦੀ ਅਸੀਂ ਦੱਸ ਦਾਂਗੇ